ਕਾਬੂ ਕਰ ਲਿਆ ਗਿਆ।
ਆ ਸਰ ਜੀ, ਅਸੀਂ ਅੰਦਰ ਨਾ ਉੱਥੇ ਡਿਊਟੀ ਕਰਦੇ ਪਏ ਸੀ ਆਈਸੀਸੀ ਬੈਂਕ ਦੇ ਵਿੱਚ, ਠੀਕ ਹੈ ਜੀ। ਅੱਜ ਤੇ ਚਲੋ ਛੁੱਟੀ ਆ, ਠੀਕ ਹੈ ਜੀ। ਉਹ ਨਾਲ ਹੀ ਰਾਊਟਰ ਵਗੈਰਾ ਪਹਿਲਾਂ ਵੀ ਚੋਰੀ ਹੋ ਚੁੱਕੇ ਉੱਥੋਂ, ਠੀਕ ਹੈ ਜੀ। ਇਹਨੂੰ ਅੰਦਰੋਂ ਫੜਿਆ ਵਾ। ਇਹ ਕਹਿਣਾ ਮੈਂ ਬੋਤਲਾਂ ਚੋਰੀ ਕਰਨ ਡਿਆ, ਅੰਦਰੋਂ ਬੋਤਲਾਂ ਚੱਕਦਾ ਪਿਆ। ਬੋਤਲਾਂ ਅੰਦਰ ਕੀ? ਅੰਦਰ ਠੇਕਾ ਆ, ਅੰਦਰ ਕੀ? ਅੰਦਰ ਤੇ ਕੱਖ ਵੀ ਨਹੀਂ ਹੈਗਾ।
ਅੰਦਰ ਆਮ ਬੰਦੇ ਜਾਣਾ ਸੌਖਾ ਹੈਗਾ?
ਨਾ ਨਾ ਜੀ, ਨਾ ਨਾ ਨਾ। ਅੰਦਰ ਬਾਹਰ ਤਾਲਾ ਲੱਗਾ, ਕੈਮਰੇ ਲੱਗੇ ਆ, ਕਿਸੇ ਦਾ ਅੰਦਰ ਜਾਣਾ ਨਹੀਂ ਹੈਗਾ, ਅਲਾਉਡ ਨਹੀਂ ਹੈਗਾ।
ਤੇ ਅੰਦਰ ਕਿੱਦਾਂ ਪਹੁੰਚ ਗਿਆ?
ਇਹ ਸਰ ਜੀ ਥੱਲੇ ਪੱਥਰ ਲੱਗੇ ਆ, ਪੱਥਰ ਪੁੱਥਰ ਪਰਾ ਕਰਕੇ ਥੱਲਿਓਂ ਦੀ ਅੰਦਰ ਐਂਟਰੀ ਕੀਤੀ ਇਹਨੇ।
ਫਿਰ ਫਿਰ ਤੇ ਐ ਨਹੀਂ ਆਪਾਂ ਕਹਿ ਸਕਦੇ ਕਿ ਬੋਤਲਾਂ ਲੈਣ ਡਿਆ।
ਨਹੀਂ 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 ਸਰ, ਅੰਦਰ ਬੋਤਲ ਵਾਲਾ ਕੋਈ ਮਾਹੌਲ ਹੀ ਨਹੀਂ ਹੈਗਾ।
ਇਹਦੇ ਨਾਲ ਹੋਰ ਵੀ ਸੀ?
ਨਹੀਂ, ਫਿਲਹਾਲ ਤੇ ਇਕੱਲਾ ਹੀ ਹੈ ਸਰ।
ਪਹਿਲਾਂ ਕੋਈ ਚੋਰੀ ਦੀ ਘਟਨਾ ਵਾਪਰੀ ਹੈ?
ਪਹਿਲਾਂ ਸਰ ਜੀ ਇਹਦੀ ਇਹਦਾ ਤੇ ਮੈਨੂੰ ਪਤਾ ਨਹੀਂ ਜੇ, ਪਹਿਲਾਂ ਦੋ ਤਿੰਨ ਵਾਰੀ ਚੋਰੀ ਹੋ ਚੁੱਕੀ ਆ ਉੱਥੋਂ, ਰਾਊਟਰ ਦੀਆਂ ਪਾਈਪਾਂ ਵਗੈਰਾ ਚੋਰੀ ਹੋ ਚੁੱਕੀਆਂ।
ਬੋਤਲਾਂ ਜਿਹੜੀਆਂ ਨੇ?
ਨਹੀਂ, ਬੋਤਲ ਬੋਤਲ ਅੰਦਰ ਸਰ ਕੋਈ ਨਹੀਂ ਹੈਗੀ। ਉਧਰ ਅਲਾਉਡ ਹੀ ਨਹੀਂ ਹੈਗਾ ਕਿਸੇ ਦਾ ਜਾਣਾ, ਬਾਹਰ ਦੇ ਬੰਦੇ ਦਾ ਅਲਾਉਡ ਨਹੀਂ ਹੈਗਾ ਜਾਣਾ।
ਕੋਈ ਨਸ਼ਾ ਨੁਸ਼ਾ ਕਰਦਾ? ਨਸ਼ਾ?
ਮੇਰੇ ਹਿਸਾਬ ਨਾਲ ਤਾਂ ਕਰਦਾ ਜੀ।
ਹੁਣ ਪੁਲਿਸ ਨੂੰ ਕੰਪਲੇਂਟ ਦਿੱਤੀ ਦੀ ਕੰਪਲੇਂਟ?
ਹਾਂਜੀ ਹਾਂਜੀ, ਕੰਪਲੀਟ ਕੀਤੀ ਆ, ਸਰ ਹੁਣੀ ਵੀ ਲੱਗ ਗਈ ਆ, ਉਹਨਾਂ ਨੂੰ ਕੰਪਲੀਟ ਕੀਤੀ ਆ।
ਤੁਸੀਂ ਫੜਿਆ, ਕੀ ਬੋਲਿਆ ਇਹਨੇ?
ਉਦੋਂ ਨਹੀਂ ਸਰ ਜੀ, ਕੁਝ ਨਹੀਂ ਬੋਲਣ ਡਿਆ ਇਹ।
ਜਦਕਿ ਦੂਜੇ ਪਾਸੇ ਮੌਕੇ ਤੇ ਫੜਿਆ ਗਿਆ ਚੋਰ ਚੋਰੀ ਕਰਨ ਦੀ ਘਟਨਾ ਤੋਂ ਮੁੱਕਰਦਾ ਨਜ਼ਰ ਆਇਆ। ਉਸ ਮੁਤਾਬਕ ਉਹ ਕਬਾੜ ਚੁਗਣ ਦਾ ਕੰਮ ਕਰਦਾ ਏ ਅਤੇ ਬੈਂਕ ਅੰਦਰ ਬੋਤਲਾਂ ਲੈਣ ਲਈ ਦਾਖਲ ਹੋਇਆ ਸੀ।
ਕੀਤਾ ਨਹੀਂ ਮਹਾਰਾਜ, ਮੈਂ ਕੋਈ ਚੀਜ਼ ਤੋੜੀ ਨਹੀਂ, ਕੁਛ ਨਹੀਂ ਕੀਤਾ। ਤੇਰਾ ਬੋਤਲਾ ਬਾਲਾ ਚੁੱਕਣ ਦਿਆ ਸੀ ਬਸ। ਮੈਨੂੰ ਕੀ ਪਤਾ ਉੱਥੇ ਚੋਰੀ ਹੋਈ? ਮੈਨੂੰ ਪਤਾ ਹੁੰਦਾ ਤਾਂ ਮੈਂ ਜਾਣਾ ਨਹੀਂ ਉੱਧਰ ਮਹਾਰਾਜ।
ਤੇ ਆਪਾਂ ਅੰਦਰ ਕੀ ਕਰਨ ਗਏ ਫਿਰ?
ਉਹ ਬੋਤਲਾਂ ਕੱਢਣ ਦੇ ਮੈਨੂੰ ਕੀ ਪਤਾ ਮਹਾਰਾਜ ਚੋਰੀ ਹੋਈ?
ਪੱਥਰ ਥੱਲੇ ਪੱਥਰ ਪਿੱਛੇ ਕਰਕੇ ਕਿਸੇ ਦੇ ਘਰ ਦੇ ਅੰਦਰ ਐਂਟਰ ਹੋ
ਮੈਨੂੰ ਪਤਾ ਹੁੰਦਾ ਮੈਂ ਜਾਣਾ ਨਹੀਂ।
ਆਪਾਂ ਥੱਲੋਂ ਗੇਟ ਦੇ ਥੱਲੋਂ ਦੀ ਵੜ ਜਾਂਗੇ।
ਉੱਥੇ ਪਹਿਲਾਂ ਕੂੜਾ ਸੁੱਟਦੇ ਬੰਦਾ ਜਾਂਦਾ ਹੀ, ਚੁੱਕਦੇ ਮਾਲ ਚੁੱਕਦੇ ਰਹੇ ਅੱਗੇ ਪਹਿਲਾਂ ਵੀ।
ਕਿਸੇ ਦਾ ਪਿੱਛੇ ਕਰਕੇ। ਕਿੱਥੇ ਰਹਿਣਾ?
ਇੱਥੇ ਸਟੇਸ਼ਨ ਤੇ ਰਹਿੰਦੇ ਆ।
ਨਸ਼ਾ ਕਿਹੜਾ ਕਰਦਾ?
ਇੱਥੇ ਸੜਕ ਤੇ ਹੀ।
ਨਸ਼ਾ ਕਿਹੜਾ ਕਰਦਾ?
ਨਸ਼ਾ ਕੋਈ ਨਹੀਂ ਕਰਦਾ, ਬੀੜੀ ਬੂੜੀ ਪੀਂਦੇ ਆ ਮਹਾਰਾਜ।
ਨਸ਼ਾ ਕੋਈ ਨਹੀਂ ਕੀਤਾ?
ਨਹੀਂ, ਰਗੜਾ ਰੁਗੜਾ ਪੀ ਲਈਦਾ।
ਉਧਰ ਪੁਲਿਸ ਅਧਿਕਾਰੀਆਂ ਨੇ ਇਸ ਚੋਰ ਨੂੰ ਬੈਂਕ ਮੁਲਾਜ਼ਮਾਂ ਦੀ ਮਦਦ ਦੇ ਨਾਲ ਕਾਬੂ ਕੀਤਾ ਅਤੇ ਜਿਸ ਪਿੱਛੋਂ ਉਸ ਨੂੰ ਥਾਣਾ ਸਿਵਲ ਲਾਈਨ ਅੰਮ੍ਰਿਤਸਰ ਲਿਆਂਦਾ ਗਿਆ ਅਤੇ ਉਸ ਦੇ ਖਿਲਾਫ ਕਾਰਵਾਈ ਆਰੰਭ ਦਿੱਤੀ ਗਈ।
ਉਹਨਾਂ ਚੋਰ ਫੜ ਕੇ ਲਿਆਂਦਾ, ਬੰਦਾ ਚੋਰੀ ਕਰਦਾ।
ਕਿੱਥੋਂ ਫੜਿਆ?
ਆਈਸੀਆਈ ਬੈਂਕ ਵਾਲਿਆਂ ਨੇ।
ਕਿਹੜੀ ਰੋਡ ਦੇ ਉੱਤੇ?
ਇੱਥੇ ਰੋਡ ਤੇ ਨਹੀਂ।
ਲਾਰੈਂਸ ਰੋਡ ਤੇ?
ਹਾਂਜੀ ਹਾਂਜੀ। ਉਹ ਬੰਦਾ ਹਵਾਲੇ ਕਰ ਦਿੱਤਾ ਸੀ, ਪੁਲਿਸ ਉਹ ਆਪਣਾ ਲੈ ਕੇ ਚਲੇ ਆਏ ਆਪਣਾ ਥਾਣੇ ਸਿਵਲ ਲਾਈਨ 'ਚ।
ਕੀ ਦੱਸਿਆ ਉਹਨਾਂ ਨੇ?
ਹਾਂਜੀ, ਉਹ ਕਹਿੰਦਾ ਪਾਈਪਾਂ ਚੋਰੀ ਕਰਨ ਡਿਆ ਸੀ, ਪਾਈਪਾਂ ਏਸੀ ਦੀਆਂ ਪਾਈਪਾਂ ਚੋਰੀ ਕਰਦਾ।
ਕਹਿੰਦੇ ਪਹਿਲਾਂ ਵੀ ਚੋਰੀ ਚੋਰੀ ਹੋਈ ਇੱਥੇ।
ਉਹ ਕਹਿਣ ਡਿਆ ਸੀ, ਉਹਨਾਂ ਫੜ ਕੇ ਲਿਆਂਦਾ ਵਾ ਉਹਨਾਂ ਦੇ ਹਵਾਲੇ ਉਹ ਆ ਲੈ ਕੇ।
ਥਾਣੇ ਭੇਜਦਾ?
ਹਾਂਜੀ।
ਥਾਣੇ ਭੇਜਦਾ?
ਥਾਣੇ ਭੇਜ।
ਹਾਲਾਂਕਿ ਚੋਰ ਨੇ ਚੋਰੀ ਕਰਨ ਤੋਂ ਪੂਰੀ ਤਰ੍ਹਾਂ ਇਨਕਾਰ ਕੀਤਾ ਹੈ, ਪਰ ਦੂਜੇ ਪਾਸੇ ਇਹ ਵੀ ਸਵਾਲ ਬਣਦਾ ਹੈ ਕਿ ਬੈਂਕ ਵਿੱਚ ਆਖਿਰ ਬੋਤਲਾਂ ਆਈਆਂ ਕਿੱਥੋਂ? ਹਾਲਾਂਕਿ ਬੈਂਕ ਸੁਰੱਖਿਆ ਮੁਲਾਜ਼ਮ ਮੁਤਾਬਕ ਬੈਂਕ ਵਿੱਚ ਕੋਈ ਵੀ ਬੋਤਲ ਨਹੀਂ ਸੀ ਅਤੇ ਇਹ ਵਿਅਕਤੀ ਸਿਰਫ ਅਤੇ ਸਿਰਫ ਚੋਰੀ ਦੀ ਨੀਅਤ ਨਾਲ ਬੈਂਕ 'ਚ ਦਾਖਲ ਹੋਇਆ ਸੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.